ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸਹਿਰੀ ਕਲਸੀ ਨੇ ਸਥਾਨਕ ਉਮਰਪੁਰਾ ਟਹਿਰੀਆਂ ਵਿਖੇ ਗੁਜਰਾਤ ਪ੍ਰਾਈਵੇਟ ਕੰਪਨੀ ਵੱਲੋਂ ਵਿਛਾਈ ਗੈਸ ਪਾਈਪ ਲਾਈਨ ਫਟਣ ਨਾਲ ਸਿਵਲ ਹਸਪਤਾਲ ਬਟਾਲਾ ਵਿੱਚ ਦਾਖਲ ਪੀੜਤਾਂ ਦੇ ਸਿਹਤ ਦਾ ਹਾਲ ਜਾਣਿਆ ਅਤੇ ਉਨ੍ਹਾਂ ਨੂੰ ਜਲਦ ਠੀਕ ਹੋਣ ਦੀ ਕਾਮਨਾ ਕੀਤੀ ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦੇ ਵਿਧਾਇਕ ਸ਼ੇਰੀ ਕਲਸੀ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਸਰ ਹੈ ਜਿਹੜੀ ਆ ਗੈਸ ਤੇ ਐਪਲੀਨ ਲੀਕ ਹੋਈ ਹੈ ਤੇ ਦੇਖਣ ਲਈ ਬਿਲਕੁਲ ਜੀ ਮੈਂ ਥੋੜਾ ਬਾਹਰ ਸੀ ਔਰ ਮੈਨੂੰ ਪਤਾ ਲੱਗਾ ਵੀ ਹਲਕੇ ਦੇ ਵਿੱਚ ਕੋਈ ਗੈਸ ਪਾਈਪਲਾਈਨ ਜਿਹੜੀ ਫੱਟੀ ਹੈ ਤੇ ਜਿਹਦੇ ਕਰਕੇ ਜ਼ਖਮੀ ਹੋਏ ਲੋਕ ਸਾਡੇ ਇੱਕ ਬੱਚਾ ਸੀ ਬਾਕੀ ਹੋਰ ਤਿੰਨ ਹੋਰਾਂ ਦੇ ਨਾਲ ਜਿਹੜੇ ਨੇ ਉਹਨਾਂ ਨੂੰ ਜ਼ਖਮੀ ਹੋ ਕੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀ ਤਾਂ ਜੋ ਕੀ ਪਤਾ ਲੱਗੇ ਕਿ ਕੀ ਕਾਰਨ ਸੀ ਕੀ ਦਿੱਕਤ ਸੀ ਔਰ ਇਦੇ ਨਾਲ ਨਾਲ ਜਿਹੜੇ ਵੀ ਉੱਥੇ ਪਾਈਪਲਾਈਨ ਦੇ ਲਾਗੇ ਜੋ ਸੁਣਨ ਚ ਆਇਆ ਵੀ ਜਿਹੜੇ ਕੋਈ ਬਾਹਰੋਂ ਅਲੱਗ ਤੌਰ ਤੇ ਆਪਣਾ ਕੰਮ ਕਰ ਰਹੇ ਸੀ ਉਹਦੇ ਅਕੋਰਡਿੰਗ ਜਿਹੜੀ ਵੀ ਕੋਈ ਬਣਦੀ ਹੋਈ ਕਾਰਵਾਈ ਜਿੱਦੇ ਦੇ ਵਿੱਚ ਜਿੱਦੇ ਚ ਵੀ ਕੋਈ ਅਨਗੈਰਹੀ ਉਹ ਕੀਤੀ ਉਹਦੀ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਫਿਰ ਤੇਜਿੰਦਰ ਹੋ ਗਿਆ ਕਿ ਹੈ ਜੀ ਹਾਲਾਤ ਸੇ ਬਿਲਕੁਲ ਅ ਤਕਰੀਬਨ ਡਾਕਟਰ ਸਾਹਿਬ ਵੀ ਨਾਲ ਹੀ ਨੇ ਬਿਲਕੁਲ ਠੀਕ ਨੇ ਇਸ ਟਾਈਮ ਹਾਲਾਤ ਇਹਨਾਂ ਦੇ ਆਪਣੇ ਮੈਂ ਕਹਿ ਸਕਦਾ ਵੀ ਜਿਹੜਾ ਮੇਨ ਸਾਨੂੰ ਡਰ ਸੀ ਖਤਰਾ ਸੀ ਵੀ ਕਿਸੇ ਦਾ ਕੋਈ ਜਾਨੀ ਵਾਲੀ ਨੁਕਸਾਨ ਨਾ ਹੋਵੇ ਉਹਦੇ ਤੋਂ ਪਰਮਾਤਮਾ ਨੇ ਆਪਣੇ ਦੋਵੇਂ ਹੱਥਾਂ ਨਾਲ ਸ਼ੀਫਰਦ ਬਣਾ ਕੇ ਰੱਖਿਆ ਨੇਤਾ ਜੀ ਮੌਕੇ ਦੀ ਉੱਥੇ ਪੋਜੀਸ਼ਨ ਕੀ ਹੈ ਹੁਣ ਜਿੱਦਾਂ ਗੈਸ ਲਾਈਨ ਪਾਈਪ ਦੀ ਠੀਕ ਹੈ ਹੁਣ ਕੀ ਦੇਖੋ ਉਹ ਸਾਰੇ ਹੁਣ ਜਿਹਨਾਂ ਨੇ ਗੁਜਰਾਤ ਪਾਈਪਲਾਈਨ ਹੈ तकरीबन ਆਲ ਓਵਰ ਮੇਰੇ ਸਾਹਿਬ ਨਾਲ ਪੰਜਾਬ ਦੇ ਵਿੱਚ ਹੀ ਜਿਹੜੇ ਆ ਵੀ ਪਾਈਪਲਾਈਨ ਯੂਜ਼ ਕਰ ਰਹੇ ਨੇ ਜਿਹਦੇ ਨਾਲ ਦੇਖਣ ਚ ਆਇਆ ਵੀ ਜਿਹੜੀ ਕੋਈ ਦਿੱਕਤ ਸੀ ਉਹਨਾਂ ਦੀਆਂ ਸਾਰੀਆਂ ਟੀਮਾਂ ਉਹਨਾਂ ਦੀਆਂ ਪਹੁੰਚੀਆਂ ਨੇ ਦੇਖ ਰਹੇ ਨੇ ਬਾਤ ਕਰ ਰਹੇ ਨੇ ਜਿੱਥੇ ਵੀ ਕੋਈ ਕਮੀ ਪੇਸ਼ੀ ਆਉਗੇ ਮੁਕਵਰ ਕਰ ਦੇਣਗੇ। ਠੀਕ ਹੈ ਕਾਰਵਾਈ ਕੋਈ ਹੋਏਗੀ ਜਿੰਨਾ ਵੀ ਉਹਨਾਂ ਦੇ ਕਾਰਵਾਈ ਜਿਹਦੀਆਂ ਗੱਲ ਹੀ ਉਹਦੇ ਤੇ ਕਾਰਵਾਈ ਕੀਤੀ ਜਾਊ। ਠੀਕ ਹੈ ਇਹਦੇ ਚ ਤੇ ਕੋਈ ਦੂਰ ਆਏ ਨਹੀਂ ਠੀਕ ਹੈ।